ਦੋਸਤੋ, ਦੁਨੀਆ 'ਚ ਸਭ ਤੋਂ ਜ਼ਿਆਦਾ ਬੈਲੈਂਸਡ ਮੀਲ ਕਿਹੜੀ ਆ, ਜੋ ਦੱਸਣ ਲੱਗਾ ਤੁਹਾਨੂੰ। ਨਾਲ ਸਾਰੀ ਦੁਨੀਆ ਨੂੰ ਚੈਲੰਜ ਆ ਕਿ ਇਸ ਤੋਂ ਵੱਧ ਬੈਲੈਂਸਡ ਮੀਲ ਔਰ ਜਿੰਨੇ ਮੈਂ ਬੈਨੀਫਿਟਸ ਪੰਜ ਪੁਆਇੰਟ ਦੱਸੂਗਾ, ਅਗਰ ਕਿਸੇ ਹੋਰ ਮੀਲ 'ਚ ਹੋਣ ਤਾਂ ਦੱਸਿਓ। ਰਾਈਟ, ਮੈਂ ਗੱਲ ਕਰ ਕਰ ਰਿਹਾ ਜੀ ਪੰਜਾਬੀ ਥਾਲੀ ਦੀ, ਪੰਜਾਬੀ ਰੋਟੀ ਦੀ। ਚਾਹੇ ਇੰਡੀਆ 'ਚ ਕਿਤੇ ਵੀ ਚਲੇ ਜਾਇਓ, ਚਾਹੇ ਬਾਹਰ ਬਾਹਰ ਜੇ ਆਪਾਂ ਕਹਿ ਦਈਏ ਵੀ ਬੈਸਟ ਮੀਲਸ ਕਿਹੜੇ ਆ ਜੀ, ਠੀਕ ਆ ਜੀ, ਕਿਨਵਾ ਲੈ ਲਓ, ਸੈਲਮਨ ਫਿਸ਼ ਲੈ ਲਓ, ਐਵੋਕਾਡੋ ਟੋਸਟ ਲੈ ਲਓ, ਸਾਰੇ ਹੀ ਆ ਜਾਓ ਅੱਜ ਪੰਜਾਬੀ ਥਾਲੀ ਦੇ ਨਾਲ। ਸਭ ਤੋਂ ਪਹਿਲਾਂ ਤਾਂ ਜਿਵੇਂ ਮੈਂ ਦੱਸਦਾ ਹੁੰਦਾ ਕਿ ਤਿੰਨ ਮੈਕਰੋ ਤੇ ਸੈਂਤੀ ਮਾਈਕਰੋ ਨਿਊਟ੍ਰੀਐਂਟਸ ਆ, ਵਿਟਾਮਿਨਸ, ਮਿਨਰਲਸ ਤੇ ਜਿੰਨੇ ਆਪਣੇ ਫੈਟਸ, ਪ੍ਰੋਟੀਨ, ਕਾਰਬ ਆ, ਉਹ ਸਾਰੇ ਦੇ ਸਾਰੇ ਦੁਨੀਆ 'ਚ ਇੱਕੋ ਹੀ ਮੀਲ ਆ ਮੈਂ ਕਹਿੰਦਾ, ਜਿਹਦੇ 'ਚ ਰੋਟੀ, ਸਬਜ਼ੀ, ਅ, ਦਹੀਂ, ਸਲਾਦ ਇਹਦੇ 'ਚ ਪੂਰੇ ਹੁੰਦੇ। ਯੈਸ, ਤੁਸੀਂ ਆਪਦੀ ਨੀਡਸ ਦੇ ਅਕੋਰਡਿੰਗ ਇਹਦੇ 'ਚ ਐਡ ਕਰ ਸਕਦੇ ਆ। ਪ੍ਰੋਟੀਨ ਲਈ ਤੁਸੀਂ ਦਹੀਂ ਲੈ ਸਕਦੇ ਆ, ਨਾਲ ਪਨੀਰ ਲੈ ਸਕਦੇ ਆ। ਅਗਰ ਨਾਨ ਵੈਜ ਲੈਂਦੇ ਆ, ਅੰਡੇ, ਅੰਡੇ ਦੀ ਭੁਰਜੀ, ਚਿਕਨ, ਰੈੱਡ ਮੀਟ ਰੋਟੀ ਦੇ ਨਾਲ ਲੈ ਸਕਦੇ ਆ। ਸੋ ਤੁਹਾਡੀ ਨੀਡ ਦੇ ਅਕੋਰਡਿੰਗ ਤੁਸੀਂ ਆਪਦਾ ਪ੍ਰੋਟੀਨ, ਕਾਰਬਸ, ਕੈਲਰੀ ਸਭ ਬੈਲੈਂਸ ਕਰ ਸਕਦੇ। ਦੂਸਰੇ ਨੰਬਰ ਤੇ ਜੋ ਥੈਰੇਪੈਟਿਕ ਜੋ ਕਸਟਮਾਈਜੇਸ਼ਨ ਪੋਸੀਬਲ ਆ ਸਾਡੀ ਰੋਟੀ 'ਚ, ਉਹ ਦੁਨੀਆ 'ਚ ਹੋਰ ਕਿਤੇ ਪੋਸੀਬਲ ਨਹੀਂ। ਰਾਈਟ, ਤੁਹਾਨੂੰ ਸ਼ੂਗਰ ਆ ਤਾਂ ਉਹਦੇ ਲਈ ਆਟੇ ਆ, ਤੁਹਾਨੂੰ ਕੋਲੇਸਟ੍ਰੋਲ ਆ ਉਹਦੇ ਲਈ ਹੋਰ ਆਟੇ, ਇਨਫਲੇਮੇਸ਼ਨ ਆ ਹੋਰ ਆਟੇ ਆ, ਸਰਦੀ 'ਚ ਹੋਰ ਆਟੇ, ਗਰਮੀ 'ਚ ਹੋਰ ਆਟੇ। ਤੁਸੀਂ ਇੰਨੀ ਵੈਰਾਈਟੀ ਆ ਵੀ ਸੀਜ਼ਨ ਦੇ ਅਕੋਰਡਿੰਗ, ਆਪਦੇ ਬਲੱਡ ਪ੍ਰੋਫਾਈਲ, ਗੋਲ ਦੇ ਅਕੋਰਡਿੰਗ ਆਟਾ ਬਦਲ ਕੇ ਰੋਟੀ ਨਾਲ ਹੀ ਇਲਾਜ ਹੋ ਜਾਂਦਾ। ਬਹੁਤ ਚੀਜ਼ਾਂ ਜਿਹੜੇ ਮੈਂ ਸ਼ੂਗਰ ਦੇ, ਕੋਲੇਸਟ੍ਰੋਲ ਦੇ ਜਾਂ ਇਨਫਲੇਮੇਸ਼ਨ ਦੇ ਰਿਪੋਰਟਸ ਐਂਡ ਕੇਸ ਪਾਉਣਾ ਹੁੰਦਾ ਕਿ ਠੀਕ ਕਰਤੇ, ਐਦਾਂ ਹੀ ਕਰ ਦਈਦੀ ਆ ਕਿ ਕਿਹੜੀ ਸਬਜ਼ੀ ਔਰ ਕਿਹੜੀ ਰੋਟੀ। ਨੰਬਰ ਤਿੰਨ, ਗੱਲ ਕਰਦੇ ਹਾਂ ਆਪਾਂ ਫੰਕਸ਼ਨਲ ਫੂਡਸ ਦੀ। ਫੰਕਸ਼ਨਲ ਫੂਡ ਐਂਡ ਹਰਬਸ, ਜਿੰਨਾ ਕਰਕੇ ਅੰਗਰੇਜ਼ ਇੰਡੀਆ ਚ ਆਏ ਸੀ। ਕੋਈ ਹਲਦੀ ਲਾ ਲਓ, ਕੋਈ ਮਿਰਚਾਂ ਲਾ ਲਓ, ਕੋਈ ਦਾਲਚੀਨੀ ਲਾ ਲਓ, ਕੋਈ ਲਸਣ, ਕੋਈ ਅਦਰਕ, ਸਾਰਾ ਕੁਝ ਹੋਰ ਕਿਸੇ ਮੀਲ 'ਚ ਇੰਨਾ ਕੰਪਲੀਟ ਨਹੀਂ ਮਿਲਦਾ। ਆਪਾਂ ਸਬਜ਼ੀਆਂ 'ਚ ਵੀ ਪਾਉਣੇ ਆ। ਉਸ ਤੋਂ ਇਲਾਵਾ ਅਗਰ ਤੁਸੀਂ ਕੱਚੀ ਖਾਣੀ ਚਾਹੁੰਦੇ ਆ ਤਾਂ ਅਸੀਂ ਚਟਨੀ ਰਗੜ ਕੇ ਵੀ ਕੁੱਟਦੇ ਆ। ਸੋ ਜਿਹੜੇ ਕਹਿ ਦਿੰਦੇ ਆ ਨਾ ਕੈਂਸਰ ਤੋਂ ਬਚਾਉਣ ਲਈ ਅਸੀਂ ਆਹ ਪ੍ਰੋਡਕਟ ਲਵਾ ਲਓ, ਸਾਡੇ ਫੂਡ 'ਚ ਹੀ ਹੁੰਦਾ, ਸਾਡੀ ਰੋਟੀ 'ਚ ਹੀ ਉਹ ਪੂਰਾ। ਨੰਬਰ ਚਾਰ ਤੇ ਆਪਾਂ ਗੱਲ ਕਰਦੇ ਹਾਂ ਫੈਟਸ ਐਂਡ ਆਇਲਸ, ਜਿੰਨੇ ਆਪਾਂ ਨੂੰ ਚਾਹੀਦੇ ਆ, ਓਮੇਗਾ ਤਿੰਨ, ਐਨ ਥ੍ਰੀ, ਐਨ ਸਿਕਸ, ਉਹਦਾ ਬੈਲੈਂਸ ਆਪਾਂ ਬੜੇ ਆਰਾਮ ਨਾਲ ਪੂਰਾ ਕਰ ਸਕਦੇ ਇਹਦੇ ਨਾਲ, ਨੈਚੁਰਲ। ਠੀਕ ਹੈ ਜੀ। ਜੇ ਕੁਕਿੰਗ ਆਇਲ ਚਾਹੀਦਾ ਤਾਂ ਉਹਦੇ 'ਚ ਆਪਣੇ ਕੋਲ ਬਹੁਤ ਸਾਰੀਆਂ ਆਪਸ਼ਨਸ ਆ, ਲੌਰਿਕ ਐਸਿਡ ਵਗੈਰਾ। ਜੇ ਅੱਗੋਂ ਦੇਸੀ ਘਿਓ ਚਾਹੀਦਾ ਤਾਂ ਆਪਾਂ ਉੱਪਰ ਪਾ ਸਕਦੇ ਹਾਂ। ਸੋ ਫੈਟਸ ਲਈ ਵੀ ਪਰਫੈਕਟ ਆ, ਆਪਾਂ ਜਿੰਨਾ ਬਾਡੀ ਨੂੰ ਚਾਹੀਦਾ ਉਹਦੇ ਅਕੋਰਡਿੰਗ ਇਹਦੇ 'ਚ ਸਾਰੇ ਫੈਟੀ ਐਸਿਡਸ ਆਪਾਂ ਪੂਰੇ ਕਰ ਸਕਦੇ। ਸੋ ਦੁਨੀਆ ਦੀ ਇੱਕੋ ਇੱਕ ਚੀਜ਼ ਆ, ਜਿਹੜੇ ਮੈਂ ਛੇ ਫੂਡ ਗਰੁੱਪਸ ਦੱਸਦਾ ਹੁੰਨਾ, ਸਾਰੇ ਦੇ ਸਾਰੇ ਕਵਰ ਹੋ ਜਾਂਦੇ ਆ ਇੱਕੋ ਮੀਲ ਦੇ ਵਿੱਚ ਹੀ, ਤੁਹਾਨੂੰ ਕੋਈ ਸਪਲੀਮੈਂਟ ਦੀ ਜ਼ਰੂਰਤ ਨਹੀਂ। ਸਾਰੀ ਦੁਨੀਆ 'ਚ ਪੰਜਾਬੀ ਸਮਝਣ ਵਾਲਿਆਂ ਨੂੰ ਚੈਲੰਜ ਆ, ਇਸ ਤੋਂ ਵੱਧ ਸੰਪੂਰਨ, ਇਸ ਤੋਂ ਵੱਧ ਵੈਰਾਈਟੀ ਵਾਲਾ ਕੋਈ ਮੀਲ ਦੱਸ ਦਿਓ। ਕਿਤੇ ਨਹੀਂ ਮਿਲਣੀ ਪੰਜਾਬੀ ਥਾਲੀ, ਹੋਰ ਕੋਈ ਕਿਤੇ ਪੰਜਾਬ ਹੈ ਨਹੀਂ ਐਂਡ ਦੂਜਾ Dietitian Amandeep ਹੈ ਨਹੀਂ।